ਅਸੀਂ ਪਿੰਡ ਫੂਲ ਪਿਆਰਾ ਦੇ ਵਸਨੀਕ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਇਹ ਸਹੁੰ ਚੁੱਕਦੇ ਹਾਂ, ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਵਾਂਗੇ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਵੱਲੋਂ ਜਾ ਕੇ ਲੋਕਾਂ ਨੂੰ ਨਸ਼ਾ ਮੁਕਤੀ ਦੀ ਸਹੁੰ ਚੁਕਾਈ ਜਾ ਰਹੀ ਹੈ। ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਫੂਲ ਪਿਆਰਾ ਦੇ ਵਿੱਚ ਮੌਜੂਦ ਹੈਗੇ ਹਾਂ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਠਾਕੁਰ ਅਮਿਤ ਸਿੰਘ ਮੰਟੂ ਇੱਥੇ ਪਹੁੰਚੇ ਨੇ। ਉਹਨਾਂ ਵੱਲੋਂ ਇੱਥੇ ਲੋਕਾਂ ਨੂੰ ਜਿਹੜੀ ਹੈ ਨਸ਼ਾ ਮੁਕਤੀ ਦੀ ਸਹੁੰ ਚੁਕਾਈ ਜਾ ਰਹੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਅਮਿਤ ਸਿੰਘ ਮੰਟੂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀਗੀ, ਉਹਦੇ ਵੱਲੋਂ ਉਹਦੇ ਵੱਲ ਲਈ ਪਹਿਲ ਕਦਮੀ ਕਰਦੇ ਹੋਏ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਜਿਹੜੀ ਯਾਤਰਾ ਕੱਢੀ ਜਾ ਰਹੀ ਹੈ, ਲੋਕਾਂ ਨੂੰ ਨਸ਼ਾ ਮੁਕਤੀ ਦੀ ਸਹੁੰ ਚੁਕਾਈ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਜਿਹੜੀ ਹੈ ਠਾਕੁਰ ਅਮਿਤ ਸਿੰਘ ਮੰਟੂ ਵੱਲੋਂ ਕੀਤੀ ਗਈ ਹੈ ਕਿ ਲੋਕ ਵੱਧ ਚੜ੍ਹ ਕੇ ਨਸ਼ਾ ਮੁਕਤੀ ਯਾਤਰਾ ਵਿੱਚ ਸਹਿਯੋਗ ਦੇਣ ਤੇ ਨਸ਼ੇ ਦੇ ਕੋਹੜ ਨੂੰ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਵੇ ਤੇ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਇਆ ਜਾਵੇ। ਇਸ ਮੌਕੇ ਦੇ ਉੱਪਰ ਅ, ਫੂਲ ਪਿਆਰਾ ਦੇ ਵਿੱਚ ਜਿਹੜੇ ਪ੍ਰੋਗਰਾਮ ਦੇ ਦੌਰਾਨ ਜਿਹੜੇ KRT ਗਰੁੱਪ ਦੇ ਫਾਊਂਡਰ ਠਾਕੁਰ ਕੁਲਦੀਪ ਸਿੰਘ ਦੇ ਨਾਲ ਨਾਲ ਬੀਡੀਪੀਓ ਮੈਡਮ ਜਿਹੜੇ ਮੌਜੂਦ ਸੀਗੇ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਮੌਜੂਦ ਰਹੇ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਾਫੀ ਸੰਖਿਆ ਦੇ ਵਿੱਚ ਜਿਹੜੇ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਜਿਹੜਾ ਸੰਬੋਧਨ ਜਿਹੜਾ ਅਮਿਤ ਸਿੰਘ ਮੰਟੂ ਹੁਣਾਂ ਦਾ ਸੁਣਿਆ ਜਾ ਰਿਹਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਠਾਕੁਰ ਅਮਿਤ ਸਿੰਘ ਮੰਟੂ ਹੁਣਾਂ ਦੇ ਨਾਲ, ਠਾਕੁਰ ਕੁਲਦੀਪ ਸਿੰਘ ਹੁਣਾਂ ਦੇ ਨਾਲ ਤੇ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਯਾਤਰਾ ਦੇ ਦੌਰਾਨ।
ਦੇਖੋ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਨੇ ਇਹ ਮੁਹਿੰਮ ਯਾਤਰਾ ਜਿਹੜੀ ਚਲਾਈ ਹੈ, ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੀ ਜਿਹੜੀ ਜਵਾਨੀ ਨੂੰ ਬਚਾਉਣ ਵਾਸਤੇ, ਜਿਹੜੇ ਪੰਜਾਬ ਦੇ ਸਾਡੇ ਨੌਜਵਾਨ ਪੀੜ੍ਹੀ ਹੈ, ਇਹ ਨਸ਼ੇ ਦੇ ਵੱਲ ਦਲਦਲ ਵਿੱਚ ਜਿਹੜੇ ਫਸ ਚੁੱਕੇ ਹੈ, ਉਹਨੂੰ ਬਾਹਰ ਕੱਢਣ ਵਾਸਤੇ ਤੇ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਤਸਕਰ ਹੈ, ਉਹਨਾਂ ਦੇ ਉੱਪਰ ਨਕੇਲ ਕੱਸਣ ਵਾਸਤੇ ਜਿਹੜੀ ਮੁਹਿੰਮ ਯਾਤਰਾ ਚਲਾਈ ਹੈ, ਅੱਜ ਉਹਦੇ ਤਹਿਤ ਅਸੀਂ ਪਿੰਡ ਅਜੀਜ਼ਪੁਰ ਕਲਾਂ, ਖਦਾਵਰ, ਅੱਤੇਪੁਰ, ਫਿਰੋਜ਼ਪੁਰ ਕਲਾਂ ਔਰ ਆਪਣੇ ਫੂਲ ਪਿਆਰਾ ਦੇ ਵਿੱਚ ਅੱਜ ਸਾਡੀ ਮੁਹਿੰਮ ਯਾਤਰਾ ਹੈ, ਜਿਹਦੇ ਤਹਿਤ ਸਾਡੇ ਵਿੱਚ ਬੀਡੀਪੀਓ ਮੈਡਮ ਜਸਵੀਰ ਕੌਰ ਜੀ, ਸਾਡੇ ਐਸਐਮਓ ਸੁਜਾਨਪੁਰ ਰੁਸ਼ੀ ਸ਼ਰਮਾ ਜੀ, ਸਾਡੇ ਸੁਜਾਨਪੁਰ ਥਾਣੇ ਤੋਂ ਸਾਡੇ ਅਰੁਣ ਕੁਮਾਰ ਜੀ ਔਰ ਜਿੰਨੇ ਵੀ ਸਾਡੇ ਪਿੰਡ ਦੇ ਪਤਵੰਤੇ ਸਰਪੰਚ, ਪੰਚ ਸਾਡੇ ਮੁਹਿੰਮ ਵਿੱਚ ਜੁੜ ਰਹੇ ਆ। ਖਾਸ ਕਰਕੇ ਮੈਂ ਦੇਖਿਆ ਵੀ ਸਾਡੇ ਜਿਹੜੀ ਮਾਤਰ ਸ਼ਕਤੀ ਹੈ, ਇਹ ਬਹੁਤ ਜ਼ਿਆਦਾ ਅੱਗੇ ਆ ਕੇ ਇਸ ਮੁਹਿੰਮ ਨਾਲ ਜੁੜੀ ਹੈ। ਇਸ ਮੁਹਿੰਮ ਦੀ ਇੰਨੀ ਜ਼ਿਆਦਾ ਸਪੋਰਟ ਹੋ ਰਹੀ ਹੈ ਮਾਤਰ ਸ਼ਕਤੀ ਤੋਂ, ਕਿਉਂਕਿ ਉਹਨਾਂ ਨੇ ਦੇਖਿਆ ਕਿ ਸਾਡੀਆਂ ਮਾਤਾ ਭੈਣਾਂ ਦੀ ਜਿਹੜੀਆਂ ਜਿਹੜੇ ਸੁਹਾਗ ਜਿਹੜੇ ਉਜਾੜੇ ਆ ਇਹਨਾਂ ਨਸ਼ਿਆਂ ਦੇ ਕਾਰਨ, ਸਾਡੀ ਜਿਹੜੀ ਯੁਵਾ ਪੀੜ੍ਹੀ ਹੈ, ਇਹ ਲਗਾਤਾਰ ਬੜੀ ਤੇਜ਼ੀ ਨਾਲ ਇਸ ਨਸ਼ੇ ਦੇ ਦਲਦਲ ਵਿੱਚ ਫਸ ਰਹੀ ਹੈ। ਔਰ ਸਭ ਤੋਂ ਵਧੀਆ ਉਪਰਾਲਾ ਹੈ, ਅਗਰ ਇਹੀ ਉਪਰਾਲਾ ਕਿਤੇ ਪਿਛਲੀਆਂ ਸਰਕਾਰਾਂ ਨੇ ਕੀਤਾ ਹੁੰਦਾ ਤਾਂ ਮੈਨੂੰ ਲੱਗਦਾ ਵੀ ਅੱਜ ਪੰਜਾਬ ਦੀ ਜਵਾਨੀ ਇੱਦਾਂ ਨਾ ਰੁਲਦੀ, ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ, ਇਹ ਨਸ਼ੇ ਦੇ ਦਲਦਲ ਵਿੱਚ ਨਹੀਂ ਫਸਦੀ। ਸੋ ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਹੈ ਇਸ ਨਸ਼ੇ ਨੂੰ ਪੰਜਾਬ ਤੋਂ ਜੜ੍ਹ ਤੋਂ ਮੁਕਾਉਣ ਦੇ ਲਈ। ਸੋ ਮੈਨੂੰ ਆਸ ਹੈ ਵੀ ਜਿੱਦਾਂ ਪਿੰਡਾਂ ਦੇ ਲੋਕਾਂ ਦਾ ਸਾਡਾ ਸਹਿਯੋਗ ਮਿਲ ਰਿਹਾ, ਬੜੀ ਜਲਦੀ ਅਸੀਂ ਨਸ਼ੇ ਦੇ ਉੱਪਰ ਨਕੇਲ ਕਸਾਂਗੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਫਿਰ ਤੋਂ ਹੀ ਜਿਹੜਾ ਪੰਜਾਬ ਜਿੱਦਾਂ ਰੰਗਲਾ ਪੰਜਾਬ ਦੇ ਨਾਂ ਦਾ ਜਾਣਿਆ ਜਾਂਦਾ ਪੰਜਾਬ, ਉਹ ਫਿਰ ਤੋਂ ਰੰਗਲਾ ਪੰਜਾਬ ਅਸੀਂ ਦੇਖਾਂਗੇ। ਜੇ ਸਾਡੇ ਨੌਜਵਾਨਾਂ ਨੂੰ ਅਸੀਂ ਨਸ਼ੇ ਤੋਂ ਬਾਹਰ ਕੱਢ ਲਿਆ, ਮੈਨੂੰ ਲੱਗਦਾ ਵੀ ਸਾਡੀ ਸਭ ਤੋਂ ਵੱਡੀ ਜਿਹੜੀ ਉਪਲਬਧੀ ਹੋਏਗੀ। ਸੋ ਮੈਂ ਧੰਨਵਾਦ ਕਰਦਾ ਆਪਣੇ ਸੁਜਾਨਪੁਰ ਹਲਕੇ ਦੀ ਤਰਫੋਂ ਵੀ ਜਿਹੜੀ ਪੰਜਾਬ ਸਰਕਾਰ ਨੇ ਸ਼ਲਾਘਾਯੋਗ ਕਦਮ ਕੀਤਾ। ਤੇ ਮੈਂ ਇਹ ਵੀ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ, ਇਹ ਸਾਰੇ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ ਕਿ ਜਿਹੜੇ ਵੀ ਪਰਿਵਾਰਾਂ ਦੇ ਜਿਹੜੇ ਬੱਚੇ ਹੈ, ਉਹ ਇਸ ਦਲਦਲ ਵਿੱਚ ਨਾ ਫਸਣ, ਨਸ਼ੇ ਦੀ ਚਪੇਟ ਵਿੱਚ ਨਾ ਆਉਣ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਅਸੀਂ ਸਾਰੇ ਇਸ ਮੁਹਿੰਮ ਦਾ ਸਾਥ ਦਈਏ, ਜਿਹੜੀ ਪੰਜਾਬ ਸਰਕਾਰ ਨੇ ਔਰ ਪੰਜਾਬ ਪੁਲਿਸ ਨੇ ਸਾਂਝਾ ਆਪਰੇਸ਼ਨ ਜਿਹੜਾ ਇਹ ਕੀਤਾ ਹੈ, ਇਹਦੀ ਅਸੀਂ ਸਪੋਰਟ ਕਰਨੀ ਚਾਹੀਦੀ ਹੈ। ਔਰ ਪੰਜਾਬ ਤੋਂ ਜਿਹੜਾ ਨਸ਼ਾ ਤਾਂ ਹੀ ਜੜ੍ਹ ਤੋਂ ਮੁੱਕ ਸਕਦਾ ਜੇ ਸਾਡੇ ਪਿੰਡਾਂ ਦੇ ਲੋਕ ਅੱਗੇ ਆ ਕੇ ਇਸ ਮੁਹਿੰਮ ਦੀ ਜਿਹੜੀ ਮਦਦ ਕਰਨ। ਸੋ ਮੈਂ ਬੇਨਤੀ ਕਰਾਂਗਾ ਸਾਰੇ ਪਿੰਡ ਵਾਸੀਆਂ ਨੂੰ, ਇਸ ਮੁਹਿੰਮ ਦੇ ਨਾਲ ਜੁੜੋ ਵੱਧ ਤੋਂ ਵੱਧ, ਔਰ ਅਸੀਂ ਆਪਣੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਅਸੀਂ ਤਾਂ ਹੀ ਨਸ਼ਾ ਮੁਕਤ ਪੰਜਾਬ ਬਣਾ ਸਕਦੇ ਹਾਂ।
ਮੈਂ ਅਮਿਤ ਮੰਟੂ ਦਾ ਬਹੁਤ ਹੀ welcome ਕਰਨਾ ਅ, ਪੂਰੇ ਪਿੰਡ ਵਾਸੀਆਂ ਚੋਂ, ਕਿਉਂਕਿ ਇਹਨਾਂ ਨਾਲ ਸਾਡੇ ਪਿੰਡ ਵਾਸਤੇ ਅੱਗੇ ਵੀ ਬਹੁਤ ਹੀ, ਜਦੋਂ ਵੀ ਇਹਨਾਂ ਨੂੰ ਅਸੀਂ ਪਿੰਡ 'ਚ ਦੱਸਿਆ ਵੀ ਕੋਈ ਗ੍ਰਾਂਟ ਦੇਣੀ ਹੈ ਜਾਂ ਪਿੰਡ ਵਾਸੀਆਂ ਵਾਸਤੇ, ਇਹ ਇਹ ਸਾਹਮਣੇ ਤੁਸੀਂ ਦੇਖੋ, ਆਂਗਣਵਾੜੀ ਜਿਹੜਾ ਇਹਨਾਂ ਨੇ ਸੋਲਾਂ ਲੱਖ ਰੁਪਈਆ ਫੂਲ ਪਿਆਰੇ ਨੂੰ ਦਿੱਤਾ ਸੀ ਪਹਿਲੇ। ਹਾਂਜੀ, ਉਹਦੇ ਬਾਅਦ ਚ ਜੋ ਪਿੰਡ ਦੀ ਗਲੀਆਂ ਸਾਰੀਆਂ ਕੰਪਲੀਟ ਕਰਾਈਆਂ ਇਹਨਾਂ ਨੇ। ਜਦੋਂ ਵੀ ਅਸੀਂ ਇਹਨੂੰ ਪਿੰਡ ਵਾਸਤੇ ਦੱਸਿਆ, ਇਹਨਾਂ ਨੂੰ ਕੋਈ ਪਿੰਡ ਦੀ ਸਮੱਸਿਆ, ਇਹਨਾਂ ਨੇ ਪੂਰੀ ਹੱਲ ਕੀਤੀ ਹੈ ਸਾਡੀ, ਔਰ ਆਉਣ ਵਾਲੇ ਟਾਈਮ 'ਚ ਵੀ ਸਾਥ ਦੇਣਗੇ ਸਾਡਾ। ਇਹ ਜਿਹੜਾ ਇਹ ਅੱਜ ਇਹ ਉਪਰਾਲਾ ਬਹੁਤ ਹੀ ਗੌਰਮੈਂਟ ਨੇ ਉਪਰਾਲਾ ਕੀਤਾ, ਔਰ ਆਉਣ ਵਾਲੇ ਟਾਈਮ 'ਚ ਮੈਂ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਨਾ ਕਿ ਆਪਣੇ ਬੱਚਿਆਂ ਨੂੰ ਇਸ ਨਸ਼ੇ 'ਚੋਂ, ਦਲਦਲ 'ਚੋਂ ਬਾਹਰ ਕੱਢਣ, ਔਰ ਆਉਣ ਵਾਲੇ ਟਾਈਮ 'ਚ ਜਿਹੜਾ ਵੀ ਬੱਚਾ ਗਲਤ ਪਾਸੇ ਤੁਰੇਦਾ, ਉਹਨੂੰ ਉਹਦਾ ਨਾਂ ਦੱਸਣ, ਉਹ ਨਾਂ ਵੀ ਗੁਪਤ ਰੱਖਿਆ ਜਾ।
ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਖਾਸ ਕਰਕੇ ਨੌਜਵਾਨ ਬੱਚਿਆਂ ਨੂੰ ਬੇਨਤੀ ਕਰਾਂਗੇ ਕਿ ਇਸ ਮੁਹਿੰਮ ਦਾ ਹਿੱਸਾ ਬਣੋ। ਜੇ ਕੋਈ ਨਜਾਇਜ਼ ਕੰਮ ਕਰਦਾ ਹੈ, ਤੁਹਾਨੂੰ ਪਤਾ ਲੱਗਦਾ ਤੇ ਗੌਰਮੈਂਟ ਦਾ ਸਾਥ ਦਿਓ।
ਤੇ ਉਹਦਾ ਉਹਦਾ ਨਾਂ ਜਾਂ ਨੰਬਰ ਗੁਪਤ ਰੱਖਿਆ ਜਾਏਗਾ ਤੇ ਵੱਧ ਤੋਂ ਵੱਧ ਇਸ ਮੁਹਿੰਮ ਦਾ ਹਿੱਸਾ ਬਣੋ।